ਫਿਲੋਰ ਦੇ ਨਜ਼ਦੀਕ ਪਿੰਡ ਗੜਾ ਵਿਖੇ ਇੱਕ ਵਿਆਹੁਤਾ ਦੀ ਹੋਈ ਮੌਤ, ਪੁਲਿਸ ਨੇ ਚਿਖਾ ਵਿੱਚ ਰੱਖੀ ਹੋਈ ਲਾਸ਼ ਨੂੰ ਕੱਢ ਕੇ ਲਿਆ ਕਬਜ਼ੇ ਵਿੱਚ। ਜੀ ਤੁਹਾਨੂੰ ਦੱਸ ਦਈਏ ਕਿ ਫਿਲੋਰ ਦੇ ਨਜ਼ਦੀ- ਨਜ਼ਦੀਕ ਪਿੰਡ ਗੜਾ ਦੀ ਰਹਿਣ ਵਾਲੀ ਅਮਨਦੀਪ ਕੌਰ ਪਤਨੀ ਗੋਲੂ, ਜਿਸ ਦਾ ਬਾਰਾਂ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਸ ਦੇ ਤਿੰਨ ਬੱਚੇ ਵੀ ਹਨ ਅਤੇ ਉਸ ਦਾ ਪਤੀ ਗੋਲੂ ਦੁਬਈ ਕੰਮ ਵਾਸਤੇ ਗਿਆ ਹੋਇਆ ਹੈ। ਮ੍ਰਿਤਕ ਦੇ ਭਰਾ ਰਮਨ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਸਵੇਰੇ ਮੇਰੇ ਪਿਤਾ ਨੂੰ ਮੇਰੀ ਭੈਣ ਦੀ ਸੱਸ ਦਾ ਫੋਨ ਆਇਆ ਕਿ ਅਮਨਦੀਪ ਨੂੰ ਹਾਰਟ ਅਟੈਕ ਆ ਗਿਆ ਹੈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਨੂੰ ਯਕੀਨ ਨਹੀਂ ਹੋਇਆ। ਰਮਨ ਕੁਮਾਰ ਨੇ ਅੱਗੇ ਦੱਸਿਆ ਕਿ ਮੇਰੀ ਘਰਵਾਲੀ ਅਤੇ ਹੋਰ ਔਰਤਾਂ ਨੇ ਮੇਰੀ ਭੈਣ ਨੂੰ ਨਹਾਉਣ ਵੇਲੇ ਉਸ ਦੇ ਪੱਟ ਤੇ ਕੁਝ ਲਿਖਿਆ ਹੋਇਆ ਦੇਖਿਆ ਤਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕਰਕੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਸਾਡੇ ਤੇ ਜ਼ੋਰ ਪਾ ਕੇ ਮੇਰੀ ਭੈਣ ਦਾ ਸਹੁਰਾ ਪਰਿਵਾਰ ਲਾਸ਼ ਦਾ ਸੰਸਕਾਰ ਕਰਨ ਲਈ ਪਿੰਡ ਗੜਾ ਦੇ ਸਿਵਿਆਂ ਵਿੱਚ ਲੈ ਗਏ ਤੇ ਥੋੜੇ ਟਾਈਮ ਵਿੱਚ ਹੀ ਥਾਣਾ ਫਿਲੋਰ ਦੇ ਐਸਐਚਓ ਸਰਦਾਰ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਪਿੰਡ ਗੜਾ ਦੇ ਸਿਵਿਆਂ ਵਿੱਚ ਪੁੱਜ ਗਏ ਅਤੇ ਮੇਰੀ ਭੈਣ ਦੀ ਲਾਸ਼ ਨੂੰ ਸਿਵੇ ਵਿੱਚੋਂ ਕੱਢ ਕੇ ਆਪਣੇ ਕਾਬੂ ਵਿੱਚ ਲੈ ਲਿਆ ਅਤੇ ਫਿਲੋਰ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਲੈ ਗਏ। ਉਧਰ ਜਦੋਂ ਐਸਐਚਓ ਥਾਣਾ ਫਿਲੋਰ ਨੂੰ ਪੁੱਛਿਆ ਗਿਆ ਤਾਂ ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਇੱਕ ਸੌ ਬਾਰਾਂ ਤੇ ਇਤਲਾਹ ਮਿਲੀ ਸੀ ਕਿ ਪਿੰਡ ਗੜਾ ਵਿਖੇ ਇੱਕ ਔਰਤ ਦਾ ਕਤਲ ਹੋ ਗਿਆ ਹੈ ਅਤੇ ਲਾਸ਼ ਦਾ ਸੰਸਕਾਰ ਕਰਨ ਲੱਗੇ ਹਨ। ਅਸੀਂ ਮੌਕੇ ਤੇ ਜਾ ਕੇ ਲਾਸ਼ ਨੂੰ ਸਿਵੇ ਚੋਂ ਕੱਢਿਆ ਅਤੇ ਪੋਸਟਮਾਰਟਮ ਲਈ ਫਿਲੋਰ ਦੇ ਸਿਵਲ ਹਸਪਤਾਲ ਵਿਖੇ ਲੈ ਆਏ। ਔਰਤ ਦੇ ਪੇਕੇ ਪਰਿਵਾਰ ਨੇ ਕਤਲ ਦਾ ਖਦਸ਼ਾ ਜ਼ਾਹਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ, ਲੜਕੀ ਦੇ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਕਤਲ ਕੇਸ ਦੀ ਸੱਚਾਈ ਇੱਕ ਜਾਂਚ ਦਾ ਵਿਸ਼ਾ ਬਣਿਆ ਬਣਿਆ ਹੋਇਆ ਹੈ। AP NEWS PUNJABI ਲਈ ਫਿਲੋਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਤੁਹਾਡੇ ਪਿੰਡ ਗੜੇ ਦੀ ਇੱਕ ਲੇਡੀ ਦੀ ਡੈਥ ਹੋਈ ਹੈਗੀ ਆ। ਉਹ ਲੇਡੀ ਦੀ ਲਾਸ਼ ਨੂੰ ਚਿਖਾ ਦੇ ਵਿੱਚੋਂ ਤੋਂ ਚਿਣੀ ਹੋਈ ਨੂੰ ਕੱਢ ਕੇ ਲਿਆਇਆ ਥਾਣਾ ਫਿਲੋਰ ਦੇ ਐਸਐਚਓ ਸਾਹਿਬ। ਸਰ, ਕੀ ਸਾਰਾ ਮਾਮਲਾ ਹੈਗਾ?
ਇਹ ਲੜਕੀ ਬਾਰਾਂ ਚੌਦਾਂ ਸਾਲ ਤੋਂ ਸਾਡੇ ਪਿੰਡ ਵਿਆਹੀ ਹੋਈ ਆ ਔਰ ਇਹ ਲੜਕੀ ਦਾ ਜੋ ਕੋਈ ਵੀ ਅੱਜ ਤੱਕ ਲੜਾਈ ਫਸਾਦ ਘਰ ਦੇ ਵਿੱਚ ਨਹੀਂ ਸੀ ਔਰ ਨਾ ਹੀ ਕਦੀ ਪੰਚਾਇਤ ਹੋਈ ਇਹਨਾਂ ਦੇ ਘਰ ਦੇ ਵਿੱਚ ਇਹ ਲੜਕੀ ਮਾ- ਮਾਮਲੇ ਦੇ ਵਿੱਚ ਵੀ ਜਾਂ ਕੋਈ ਲੜਾਈ ਫਸਾਦ ਰਹਿੰਦਾ ਹੋਵੇ, ਸਾਡੇ ਧਿਆਨ 'ਚ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ। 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 ਜੀ।
ਔਰ ਇਹ ਲੜਕੀ ਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ, ਤੇ ਇਹਦਾ ਪਤੀ ਜਿਹੜਾ ਦੁਬਈ ਦੇ ਵਿੱਚ ਬਾਹਰ ਵਿਦੇਸ਼ ਦੇ ਵਿੱਚ ਆ। ਤੇ ਅੱਜ ਸਵੇਰੇ ਪਤਾ ਲੱਗਾ ਕਿ ਇਹ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ। ਜਿਵੇਂ ਲੋਕ ਜਾਂਦੇ ਉਵੇਂ ਅਸੀਂ ਵੀ ਗਏ ਅਫਸੋਸ ਤੇ, ਤੇ ਸਾਨੂੰ ਇਵੇਂ ਦੱਸਿਆ ਕਿ ਲੜਕੀ ਨੂੰ ਅਟੈਕ ਹੋ ਗਿਆ। ਅਸੀਂ ਅਫਸੋਸ ਕਰਕੇ ਵਾਪਸ ਆ ਗਏ। ਇਸ ਤੋਂ ਨਾਂ ਦਾ ਹੈ ਅਮ
ਕੀ ਮਰਨੇ ਵਾਲੀ ਦਾ ਨਾਂ ਕੀ ਹੈ ਸਰ?
ਅਮਨਦੀਪ ਕੌਰ।
ਅਮਨਦੀਪ ਕੌਰ ਹੈ ਸ਼ਾਇਦ।
ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਰਮਨ ਕੁਮਾਰ।
ਇਹ ਕਿਹੜੀ ਲੜਕੀ ਦੀ ਡੈਥ ਹੋਈ ਆ ਅ, ਫਿਲੋਰ ਦੇ ਨਜ਼ਦੀਕ ਪਿੰਡ ਗੜਾ ਵਿਖੇ?
ਹਾਂਜੀ ਸਰ।
ਉਹ ਲੜਕੀ ਦੀ ਜਿਹੜੀ ਲਾਸ਼ ਆ, ਉਹ ਪੁਲਿਸ ਜਿਹੜੀ ਆ ਅ, ਸਿਵਿਆਂ ਦੇ ਵਿੱਚੋਂ ਜਿਹੜੀ ਚਿਖਾ ਦੇ ਵਿੱਚੋਂ ਕੱਢ ਕੇ ਲਿਆਈ ਹੈਗੀ ਆ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਲੜਕੀ ਦੀ ਡੈਥ ਕਿੱਦਾਂ ਹੋਈ ਹੈ?
ਸਰ, ਸਾਨੂੰ ਸਵੇਰੇ ਸਾਢੇ ਪੰਜ ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਮੌਤ ਹੋ ਗਈ ਆ।
ਜੀ। ਜੀ। ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਡਰ ਤਾਂ ਪਹਿਲੇ ਹੀ ਸੀਗਾ ਥੋੜ੍ਹਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਹਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਹਾਉਣ ਲੱਗੇ ਆ ਤੇ ਉਹਨਾਂ ਨੇ ਨਹਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ, ਪ੍ਰਵੀਨ ਜਿਹੜੀ ਉਹਨਾਂ ਦੀ।
ਜੀ ਜੀ। ਅੱਛਾ। ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜ੍ਹੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਓਕੇ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
ਬਾਰਾਂ ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ। ਇੱਕ ਮੁੰਡਾ ਉਹ ਦੁਬਈ 'ਚ ਆ ਜੀ।
ਤੇ ਹਸਬੰਡ ਉਹਦਾ ਕਿੱਥੇ ਹੈ? ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ, ਦੱਸਿਆ ਹੀ ਹੋਊਗਾ ਉਹਨਾਂ ਨੇ।
ਓਕੇ। ਕੀ ਸੀ ਨਾਮ, ਕੀ ਸੀ ਲੜਕੀ ਦਾ?
ਉਹਦਾ ਨਾਂ ਗੋਲ, ਉਹਦਾ ਨਾਂ ਜੀ ਮਾ- ਅਮਨ।
ਅਮਨਦੀਪ।
ਹਾਂਜੀ, ਅਮਨ ਜੀ।
ਠੀਕ ਆ, ਤੇ ਉਹਦੇ ਹਸਬੰਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਠੀਕ ਆ, ਤੇ ਪੁਲਿਸ ਨੂੰ ਕ- ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜ੍ਹਾ ਜਿਹਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਓਕੇ।
ਤੇ ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਇਨਕੁਆਇਰੀ ਆਪਣੀ ਜੋ ਵੀ ਕਰਨੀ ਕੀਤੀ, ਸਾਨੂੰ ਪੁੱਛਿਆ ਵੀ ਵੀ ਦੱਸੋ ਹੁਣ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਆ ਕਿ ਜਾਂ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਜਾਈਏ।
ਜੀ।
ਤੇ ਅਸੀਂ ਪਹਿਲਾਂ ਕਹਤਾ ਨਹੀਂ, ਚਲੋ ਕੋਈ ਗੱਲ ਨਹੀਂ, ਤੁਸੀਂ ਸੰਸਕਾਰ ਕਰ ਲਈਏ। ਫਿਰ ਸਾਡੇ ਗੁੜੀਆ ਆ ਜਿਹੜੀ ਅਮਨ ਦੀ ਭੈਣ ਆ, ਫਿਰ ਉਹਨਾਂ ਨੇ ਦੇ- ਆਏ ਨਹੀਂ ਸੀਗੇ ਹਜੇ, ਉਹਨਾਂ ਨੂੰ ਫੋਨ ਫਾਨ ਜਦੋਂ ਲੇਟ ਹੋਇਆ ਸਾਡੇ ਤੋਂ।
ਜੀ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ। ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਇਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ,
ਓਕੇ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਨਹੀਂ ਉਹਨਾਂ ਨੇ।
ਅਹ ਰੱਸੀ ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜਾਣਾ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ?
ਫਾਹਾ ਦੇ ਕੇ ਮਾਰਿਆ ਗਿਆ ਜੀ, ਹਾਂਜੀ।
ਆਹ ਦੇ ਕੇ ਮਾਰਿਆ, ਸਿਰ 'ਚ ਇੱਥੇ ਸੱਟ ਲੱਗੀ ਸੀ, ਇੱਥੇ ਖਿੱਚ ਕੇ ਕੁਛ ਮਾਰਿਆ ਹੁੰਦਾ।
ਸੱਟ ਲੱਗੀ
ਠੀਕ ਆ। ਜਿਹੜਾ ਪੱਟ ਤੇ ਲਿਖਿਆ ਉਹਦੀ ਕੋਈ ਫੋਟੋ ਖਿੱਚੀ ਸੀ ਕਿਸੇ ਨੇ?
ਹਾਂਜੀ,
ਸਰ, ਫੋਟੋ ਨਹੀਂ, ਫੋਨ ਉਸ ਟਾਈਮ ਨਲਾਉਂਦੇ ਸੀ, ਫੋਟੋ ਪਹਿਲਾਂ ਹੀ ਪਹਿਲੇ ਲੈ ਗਏ ਸੀਗੇ ਜੀ।
ਫੋਟੋ ਖਿੱਚਣ ਦਿੱਤੀ ਨਹੀਂ ਜੀ, ਪਿੰਡ ਵਾਲਿਆਂ ਨੇ ਫਟਾਫਟ ਖਿੱਚ ਕੇ ਪਰੇ ਨੂੰ ਲੈ ਗਏ ਸਾਨੂੰ।
ਤੇ ਰੌਲਾ ਪਾਇਆ ਸੀ ਮੌਕੇ ਤੇ ਜਦੋਂ
ਪਾਇਆ ਜੀ ਰੌਲਾ।
ਉਹ ਇਹਨਾਂ ਦੀ ਵਾਈਫ ਨੇ ਬਹੁਤ ਰੌਲਾ ਪਾਇਆ।
ਕੀ ਲਿਖਿਆ ਸੀ, ਸਾਫ਼ ਸ਼ਬਦਾਂ 'ਚ ਦੱਸੋ ਕੀ ਲਿਖਿਆ।
ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਜਿਹੜੀ ਮੇਰੀ ਨਨਾਣ ਆ ਵਾ, ਉਹਨਾਂ ਨੇ ਮੈਨੂੰ ਮਾਰਿਆ ਵਾ।
ਤੇ ਪੁਲਿਸ ਨੇ ਮੌਕੇ ਤੋਂ ਕੋਈ ਕਾਬੂ ਕੀਤਾ ਬੰਦਾ ਕੋਈ?
ਹਾਂ ਵੀ।
ਹਾਂਜੀ, ਗਏ ਆ ਜੀ, ਉਹਨਾਂ ਨੇ ਹੁਣ ਗੱਲਬਾਤ ਹੋ ਗਈ, ਸਾਰਾ ਕੁਝ ਮੰਨ ਗਏ ਉਹ ਵੀ ਅਸ ਹਾਂਜੀ ਹਾਂਜੀ, ਵੀ ਅਸੀਂ ਕੀਤਾ ਸਾਰਾ ਕੁਝ।
ਅੱਛਾ, ਮੰਨ ਗਏ ਹੋ?
ਤੇ ਜੋੜੀ ਉਹਨਾਂ ਦਾ ਫਾਹਾ ਦਿੱਤੀ ਸੀ ਚੁੰਨੀ ਉਹ ਰਾ-
ਸਰ, ਇੱਕ ਫਿਲੋਰ ਦੇ ਨਜ਼ਦੀਕ ਜਿਹੜਾ ਪਿੰਡ ਗੜਾ ਹੈਗਾ, ਉਹਦੇ ਉੱਤੇ ਇੱਕ ਲੇਡੀ ਦੀ ਡੈਥ ਹੋਈ ਆ। ਉਹ ਲੇਡੀ ਦੀ ਜਿਹੜੀ ਹੈ ਡੈੱਡ ਬੋਡੀ ਨੂੰ ਤੁਸੀਂ ਅਹ, ਮੈਂ ਕਿਹਾ ਚਿਖਾ ਦੇ ਵਿੱਚੋਂ ਕੱਢ ਕੇ ਲਿਆਏ ਹੋ। ਸਰ, ਕੀ ਸਾਰਾ ਮਾਮਲਾ ਹੈਗਾ, ਕਿਉਂ ਇਹ ਸਾਰਾ ਮਾਮਲਾ ਆਇਆ ਹੈ?
ਅੱਜ ਸਾਨੂੰ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਵਿਆਹੁਤਾ ਲੇਡੀ ਦੀ ਡੈਥ ਹੋਈ ਹੈ, ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਨੂੰ ਰੋਕਿਆ ਜਾਵੇ। ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਜੋ ਲੜਕੀ ਦੇ ਪਰਿਵਾਰ ਮੈਂਬਰ ਸੀ, ਉਹਨਾਂ ਨੇ ਲੜਕੀ ਦੀ ਜੋ ਡੈਥ ਹੈ ਡਾਊਟਫੁਲ ਹੋਣ ਬਾਰੇ ਦੱਸਿਆ। ਜੋ ਲੜਕੇ ਦੇ ਪਰਿਵਾਰ ਵਾਲੇ ਸੀ, ਉਹਨਾਂ ਨੇ ਦੱਸਿਆ ਕਿ ਇਸ ਲੇਡੀ ਦੀ ਡੈਥ ਹਾਰਟ ਅਟੈਕ ਨਾਲ ਹੋਈ ਹੈ।
ਜੀ।
ਜੋ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਡੈੱਡ ਬੋਡੀ ਨੂੰ ਚਿਤਾ ਚਿਣੀ ਹੋਈ ਦੇ ਵਿੱਚੋਂ ਲੈ ਕੇ ਆਏ ਹਾਂ, ਇਹ ਜਿਸ ਦਾ ਮੋਰਚਰੀ ਵਿੱਚ ਫਿਲੌਰ ਸਿਵਲ ਹਸਪਤਾਲ 'ਚ ਡੈੱਡ ਬੋਡੀ ਰੱਖੀ ਗਈ ਹੈ।
ਜੀ। ਜੀ।
ਜੋ ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਉਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ।
ਸਰ, ਕੀ ਨਾਮ ਕੀ ਹੈ ਲੇਡੀ ਦਾ ਸਰ, ਜਿਹਦੀ ਡੈਥ ਹੋਈ ਸਰ ਇਹਦਾ?
ਲੇਡੀ ਦਾ ਨਾਮ ਅਮਨਦੀਪ ਕੌਰ ਹੈ, ਵਾਈਫ ਆਫ ਗੋਲਾ।
ਓਕੇ।
ਹਾਂਜੀ।
ਕਿੰਨਾ ਕੁ ਚਿਰ ਸਰ ਮੈਰਿਜ ਨੂੰ ਹੋਇਆ ਸੀ ਲੜਕੀ ਨੂੰ?
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP NEWS PUNJABI ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।